ਕਿਵੇਂ AC ਦੀ ਮੁਰੰਮਤ ਦੇ ਨਾਂ ਤੇ ਚੱਲ ਰਹੇ ਨੇ ਸਕੈਮ? ਜਾਣੋ AC service ਘੁਟਾਲਿਆਂ ਤੋਂ ਕਿਵੇਂ ਬਚੀਏ। ਜੇ ਤੁਸੀਂ ਵੀ ਕਰਵਾਉਂਦੇ ਹੋ AC ਦੀ ਸਰਵਿਸ ਤਾਂ ਧਿਆਨ ਨਾਲ ਸੁਣੋ ਪੂਰੀ ਰਿਪੋਰਟ। ਜਿਵੇਂ-ਜਿਵੇਂ ਗਰਮੀ ਵੱਧ ਰਹੀ ਹੈ, AC ਦੀ ਮੰਗ ਵੀ ਵੱਧਦੀ ਜਾ ਰਹੀ ਹੈ। AC ਦੀ ਮੰਗ ਜਿੰਨੀ ਵੱਧ ਰਹੀ ਹੈ, ਉਨੀ ਹੀ AC ਦੇ ਨਾਂ ਤੇ ਲੁੱਟ ਵੀ ਵੱਧ ਰਹੀ ਹੈ। AC ਨੂੰ ਹਰ ਸੀਜ਼ਨ ਦੇ ਵਿੱਚ ਇੱਕ ਦੋ ਵਾਰ service ਦੀ ਲੋੜ ਹੁੰਦੀ ਹੈ, ਨਹੀਂ ਤਾਂ ਇਹ ਠੀਕ ਤਰ੍ਹਾਂ ਠੰਡਾ ਨਹੀਂ ਹੁੰਦਾ। ਪੁਰਾਣੇ AC ਨੂੰ ਵੀ ਰਿਪੇਅਰ ਕਰਵਾਉਣ ਦੀ ਲੋੜ ਹੁੰਦੀ ਹੈ, ਪਰ ਹੁਣ AC ਦੀ ਸਰਵਿਸ ਜਾਂ AC repair ਕਰਵਾਉਣ ਸਮੇਂ ਥੋੜ੍ਹਾ ਸੰਚੇਤ ਹੋਣ ਦੀ ਲੋੜ ਹੈ, ਕਿਉਂਕਿ ਅੱਜਕੱਲ੍ਹ AC ਦੇ ਨਾਂ ਉੱਤੇ ਬਹੁਤ ਜ਼ਿਆਦਾ ਧੋਖਾਧੜੀ ਹੋਣ ਲੱਗੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿਵੇਂ AC ਦੀ ਮੁਰੰਮਤ ਤੇ ਚੱਲ ਰਹੇ ਨੇ ਵੱਡੇ ਸਕੈਮ। ਅੱਜਕੱਲ੍ਹ ਗਰਮੀ ਦੇ ਇਸ ਮੌਸਮ ਵਿੱਚ ਕਈ ਮਕੈਨਿਕ AC service ਅਤੇ ਰਿਪੇਅਰ ਦੇ ਨਾਂ ਤੇ ਲੋਕਾਂ ਨਾਲ ਸਕੈਮ ਕਰ ਰਹੇ ਹਨ। service ਕਰਦੇ ਸਮੇਂ ਧਿਆਨ ਨਾ ਦਿੱਤਾ ਤਾਂ ਧੋਖਾ ਵੀ ਹੋ ਸਕਦਾ ਹੈ। ਮਕੈਨਿਕ ਕਈ ਵਾਰ ਬਿਨਾਂ ਧਿਆਨ ਦਿੱਤੇ ਕੰਡੈਂਸਰ ਬਦਲ ਦਿੰਦੇ ਹਨ, ਜਿਸ ਕਾਰਨ AC ਦੀ ਕਾਰਗੁਜ਼ਾਰੀ ਵਿਗੜ ਜਾਂਦੀ ਹੈ ਤੇ ਲੋਕਾਂ ਨੂੰ ਦੁਬਾਰਾ ਮਕੈਨਿਕ ਨੂੰ ਫੋਨ ਕਰਨਾ ਪੈਂਦਾ ਹੈ। ਮਕੈਨਿਕ ਦੁਬਾਰਾ ਆਉਂਦੇ ਨੇ ਤੇ ਉਸੇ ਉਪਭੋਗਤਾ ਦੇ ਕੰਡੈਂਸਰ ਨੂੰ ਉਸਦੇ AC ਦੇ ਵਿੱਚ ਸਥਾਪਿਤ ਕਰਦੇ ਨੇ ਤੇ ਉਸ ਤੋਂ ਚੰਗੀ ਰਕਮ ਵਸੂਲਦੇ ਨੇ। AC service ਦੌਰਾਨ ਧੋਖਾਧੜੀ ਦਾ ਇਹ ਤਰੀਕਾ ਕਾਫੀ ਆਮ ਹੈ। ਕੁਝ ਹੋਰ ਤਰੀਕੇ ਹਨ ਜਿਨ੍ਹਾਂ ਰਾਹੀਂ ਗ੍ਰਾਹਕਾਂ ਨਾਲ ਧੋਖਾ ਕੀਤਾ ਜਾ ਸਕਦਾ ਹੈ। ਮਕੈਨਿਕ ਤੁਹਾਨੂੰ ਦੱਸ ਸਕਦਾ ਹੈ ਕਿ ਤੁਹਾਡੇ AC ਦਾ ਇਹ ਹਿੱਸਾ ਖਰਾਬ ਹੈ ਤੇ ਇਸ ਨੂੰ ਬਦਲਣ ਦੀ ਲੋੜ ਹੈ। ਇਸ ਨਾਲ ਤੁਹਾਡੇ ਖਰਚੇ ਘਟ ਸਕਦੇ ਨੇ। ਕੁਝ ਸੇਵਾ ਪ੍ਰਦਾਤਾ ਅਸਲੀ ਪੁਰਜ਼ਿਆਂ ਦੀ ਥਾਂ ਉੱਤੇ ਪੁਰਾਣੇ ਜਾਂ ਨਕਲੀ ਪਾਰਟਸ ਦੀ ਵਰਤੋਂ ਕਰ ਸਕਦੇ ਨੇ, ਜਿਸ ਕਾਰਨ ਏਅਰ ਕੰਡੀਸ਼ਨਰ ਦੀ ਲਾਈਫ ਅਤੇ ਪਰਫਾਰਮੈਂਸ ਪ੍ਰਭਾਵਿਤ ਹੁੰਦੀ ਹੈ। ਸੇਵਾ ਜਾਂ ਮੁਰੰਮਤ ਦੇ ਦੌਰਾਨ ਵਾਧੂ ਖਰਚੇ ਲਗਾ ਕੇ ਕੁੱਲ ਬਿੱਲ ਵਧਾਇਆ ਜਾ ਸਕਦਾ ਹੈ, ਜਿਵੇਂ ਕਿ ਕੈਮੀਕਲ ਵਾਸ਼ਿੰਗ ਜਾਂ ਵਾਧੂ ਗੈਸ ਰੀਫਿਲਿੰਗ। ਕੁਝ ਧੋਖੇਬਾਜ਼ ਲੋਕ ਜਿਨ੍ਹਾਂ ਨੂੰ AC ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ, ਉਹ AC ਖੋਲ੍ਹ ਕੇ ਮਾੜੀ service ਕਰਵਾ ਕੇ ਪੈਸੇ ਲੈ ਕੇ ਭੱਜ ਜਾਂਦੇ ਨੇ। AC service ਵਿੱਚ ਘੁਟਾਲਿਆਂ ਤੋਂ ਕਿਵੇਂ ਬਚੀਏ, ਆਓ ਉਹ ਵੀ ਜਾਣ ਲੈਂਦੇ ਹਾਂ। ਜੇਕਰ ਤੁਸੀਂ ਆਪਣੇ ਪੈਸੇ ਨੂੰ ਬਰਬਾਦ ਹੋਣ ਤੋਂ ਅਤੇ AC ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਇੱਕ ਭਰੋਸੇਯੋਗ ਸੇਵਾ ਪ੍ਰਦਾਤਾ ਚੁਣੋ, ਜਿਸ ਨੇ ਤੁਹਾਡੇ ਲਈ ਕੰਮ ਕੀਤਾ ਹੋਵੇ ਜਾਂ ਜਿਸ ਨੂੰ ਤੁਸੀਂ ਪਹਿਲਾਂ ਜਾਣਦੇ ਹੋ। ਇਸ ਤੋਂ ਇਲਾਵਾ ਤੁਸੀਂ ਕੰਪਨੀ ਦੇ ਪ੍ਰਮਾਣਿਤ ਸੇਵਾ ਪ੍ਰਦਾਤਾ ਤੋਂ ਵੀ ਸੇਵਾ ਪ੍ਰਾਪਤ ਕਰ ਸਕਦੇ ਹੋ। ਇਸ ਨਾਲ ਤੁਹਾਡੇ ਨਾਲ ਧੋਖਾ ਹੋਣ ਦੀ ਸੰਭਾਵਨਾ ਘੱਟ ਜਾਂਦੀ ਹੈ। ਇਸ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰੋ ਕਿ ਕੀ ਗਲਤ ਹੋ ਸਕਦਾ ਹੈ ਤੇ ਸੰਭਾਵਿਤ ਖਰਚਿਆਂ ਦੇ ਵੇਰਵੇ ਵੀ ਮੰਗੋ। service ਦੌਰਾਨ AC ਦੇ ਨੇੜੇ ਰਹੋ ਅਤੇ ਧਿਆਨ ਦਿਓ ਕਿ service ਇੰਜੀਨੀਅਰ ਮਕੈਨਿਕ ਕੀ ਕਰ ਰਿਹਾ ਹੈ। service ਤੋਂ ਬਾਅਦ ਇਹ ਯਕੀਨੀ ਬਣਾਉਣ ਲਈ ਬਿੱਲ ਦੀ ਚੰਗੀ ਤਰ੍ਹਾਂ ਜਾਂਚ ਕਰੋ ਕਿ ਕੋਈ ਬੇਲੋੜਾ ਖਰਚਾ ਨਹੀਂ ਜੋੜਿਆ ਗਿਆ। ਆਪਣੇ AC ਦੀ ਅਧਿਕਾਰਿਤ ਵੈਬਸਾਈਟ ਉੱਤੇ ਜਾ ਕੇ ਪਾਰਟਸ ਦੀ ਕੀਮਤ ਤੇ service ਚਾਰਜ ਦੀ ਜਾਂਚ ਕਰਨਾ ਯਕੀਨੀ ਬਣਾਓ। ਜੇਕਰ ਗੈਸ ਰੀਫਿਲਿੰਗ ਦੀ ਜ਼ਰੂਰਤ ਹੈ ਤਾਂ ਗੈਸ ਲੈਵਲ ਦੀ ਜਾਂਚ ਕੀਤੇ ਬਿਨਾਂ ਗੈਸ ਨੂੰ ਰੀਫਿਲ ਨਾ ਕਰੋ, ਕਿਉਂਕਿ ਇਹ ਸਭ ਤੋਂ ਵੱਧ ਅਤੇ ਆਮ ਹੋਣ ਵਾਲਾ ਘੁਟਾਲਾ ਹੈ। Bureau report, daily post Punjabi.